ਸਤਿ ਸ੍ਰੀ ਅਕਾਲ ਜੀ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਵੀ ਜਿਹੜੀ ਲਾਹਮੇ ਵਾਲੀ ਗੱਲ ਨਾ ਪਿੱਛੇ ਰਹਿ ਜੇ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਅੱਜ ਦੀ ਵਿਜ਼ਿਟ ਪਿੰਡ ਖਹਿਰਾ, ਨੇੜੇ ਰਹਿ ਗਿਆ ਮਾਨੂਚਾਲ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਬਾਈ ਅਮਨ ਕੋਲ ਆਏ ਆ ਘਰੇਲੂ ਫਾਰਮ ਤੇ ਸੱਜਣੋ। ਤਿੰਨ ਚਾਰ ਐਨੀਮਲ ਇੱਥੋਂ ਵਿਖਾਉਣ ਲੱਗੇ ਆ ਤੇ ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ। ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸੰਧੂ ਸਾਹਿਬ, ਹੋਰ ਠੀਕ ਹੋ ਜੀ?
ਬਹੁਤ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ।
ਹੋਰ ਚੜ੍ਹਦੀ ਕਲਾ?
ਕਿਰਪਾ ਦਇਆ ਮਾਲਕ ਦੀ, ਤੁਸੀਂ ਸੁਣਾਓ?
ਠੀਕ ਹੈ। ਵਪਾਰ ਕਰਦੇ ਤੇ ਜਾਂ ਘਰੇਲੂ ਕਰਦੇ ਆ?
ਨਹੀਂ, ਘਰੇਲੂ ਹੀ ਹੈ ਜੀ ਆਪਣੇ।
ਠੀਕ ਹੈ ਜੀ।
ਹਾਂਜੀ, ਮੇਰਾ ਨਾਮ ਅਮਨਦੀਪ ਹੈ ਜੀ, ਪਿੰਡ ਖਹਿਰਾ, ਤਰਨਤਾਰਨ।
ਨਾਮ? ਠੀਕ ਆ। ਪਿੰਡ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ ਆ ਗਿਆ। ਮੋਬਾਈਲ ਨੰਬਰ ਜੀ?
ਉਨਾਸੀ ਅੱਠ ਸੱਠ ਚੌਂਹਠ ਤਿੰਨ ਬਾਈ।
ਹਾਂ, ਠੀਕ ਹੈ ਜੀ। ਕਿੰਨੇ ਪਸ਼ੂ ਸੇਲ ਕਰੀਏ?
ਤਿੰਨ ਪਸ਼ੂ ਆ, ਇੱਕ ਗਾਂ ਆ, ਇੱਕ ਮੱਝ ਸੱਜਰ ਆ ਤੇ ਇੱਕ ਸੂਣ ਵਾਲੀ ਆ।
ਹਾਂ ਹਾਂ, ਇਹ ਤਿਆਰੀ ਤੇ ਆ ਗਿਆ ਨਾ, ਇਹ ਤੋਂ ਕਰੀਏ।
ਹਾਂਜੀ, ਇਹ ਤਿਆਰੀ ਤੇ।
ਜੈਡ ਬਲੈਕ ਆ ਗਈ ਨਾ ਬਿਲਕੁਲ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ।
ਮੋਹਰਾ ਨਾ
ਦਿਨ ਕਿੰਨੇ ਬਾਈ ਰਹਿ ਗਏ ਸੂਣ ਚ?
ਇਹਦੇ ਦਸ ਦਿਨ ਰਹਿ ਗਏ ਆ ਜੀ।
ਦਸ ਦਿਨ ਰਹਿ ਗਏ ਬਾਕੀ ਸੂਣ ਚ ਸੱਜਣੋ। ਤੇ ਜੈਡ ਬਲੈਕ ਆ ਮੈਂ। ਲਓ ਜੀ, ਕਿੰਨਾ ਕੁ ਬਾਈ ਦੁੱਧ ਨੇ ਪਾਇਆ ਭਾਂਡੇ 'ਚ?
ਇਹ ਬਾਰਾਂ ਲੀਟਰ ਪਾ ਦੂਗੀ ਜੀ।
ਬਾਰਾਂ ਕਿਲੋ ਹਨਾ, ਤੀਸਰਾ ਸੂਆ।
ਹਾਂਜੀ, ਤੀਜੇ ਸੂਏ ਸੂਣਾ ਨੇ।
ਲਓ ਜੀ, ਜੱਤ ਵਾਲੀ ਆ ਮੈਂ, ਕਾਲੀ ਸ਼ਾਹ ਇੱਕ ਰੰਗ। ਲਓ ਲਓ ਜੀ, ਲਓ ਜੀ ਸੱਜਣੋ। ਤੇ ਰੇਟ ਬਾਈ ਜੀ ਫਿਰ ਕੀ ਰਹਿ ਗਿਆ ਦਾ
ਇਹਦਾ ਮੁੱਲ ਕਰਦੇ ਆਪਾਂ ਅੱਸੀ ਹਜ਼ਾਰ ਰੁਪਈਆ ਤੇ ਛਿਹੱਤਰ ਹਜ਼ਾਰ ਰੁਪਈਏ ਦੀ ਲੈ ਦੇ ਜੀ, ਲੈ ਦੇ।
ਜੀ? ਛਿਹੱਤਰ ਹਜ਼ਾਰ ਦੀ ਲੈ ਦੇ ਆ। ਲਓ ਜੀ, ਓਕੇ ਬਾਈ ਜੀ।
ਹਾਂਜੀ, ਉਹਦੇ ਵਿੱਚੋਂ ਛੋਟ ਹੀ ਹੋਣੀ ਆ। ਹਾਂਜੀ,
ਲਓ ਸੱਜਣੋ, ਮੈਂ ਚੰਗੀ ਆ, ਛਿਹੱਤਰ ਹਜ਼ਾਰ ਦੀ ਮਿਲ ਜੂਗੀ। ਘਰ ਆਇਆਂ ਦਾ ਥੋੜਾ ਬਹੁਤਾ ਹੋਰ ਵੀ ਮਨ ਪਿਆਰ ਹੋ ਜਾਊਗਾ। ਦੂਜੇ ਨੰਬਰ ਤੇ ਨੀਲੀ ਰਾਵੀ ਆ ਗਈ ਤੇ ਸੱਜਰ ਸੂਈ ਆ, ਬਿਲਕੁਲ ਨਾੜੂ ਗਿੱਲਾ ਨਾਲ ਆ। ਕਿੰਨਾ ਕੁ ਬਾਈ ਜੀ ਇਹਦੇ ਕੋਲ ਦੁੱਧ ਹੋਊਗਾ?
ਇਹਦੇ ਦੁੱਧ ਦਾ ਦਸ ਕਿਲੋ ਹੈ ਇਹਦੇ ਥੱਲੇ, ਕੰਡੇ ਵਾਲਾ ਦੁੱਧ ਤੋਲ ਕੇ ਜਿੱਦਾਂ ਵੀ।
ਦਸ ਕਿਲੋ ਆ। ਠੀਕ ਹੈ ਜੀ। ਲਓ ਜੀ, ਖੋਲ ਦਿਓ ਇਹਨੂੰ ਵੀ। ਸੂਏ ਦਾ ਆਪ ਅੰਦਾਜ਼ਾ ਲਾਉਣ ਭੈਣ ਭਰਾ ਕਿੰਨਵਾਂ ਸੂਆ ਹੋਊਗੀ। ਬਾਕੀ ਇਹਨਾਂ ਕੇ ਨੀਲੀ ਰਾਵੀ ਚ ਆ ਗਈ, ਹਵਾਨੇ ਤੇ ਵੀ ਡੱਬ ਆ, ਪਿੱਛੇ ਬਿਲਕੁਲ ਟੂ ਤੇ ਵੀ ਤੁਸੀਂ ਨਿਸ਼ਾਨ ਵੇਖ ਸਕਦੇ ਜੀ। ਬਾਕੀ ਮੁੱਛ ਬਿੱਲੀ ਮਣ ਗਈ, ਅੱਖ ਮੱਥੇ ਤੇ ਵੱਲ ਆ ਗਿਆ। ਠੀਕ ਹੈ ਜੀ। ਥੱਲੇ ਧੁੰਨ ਧੰਨ ਤੇ ਸਾਰਾ ਪ੍ਰੋਪਰ ਨਿਸ਼ਾਨੀਆਂ। ਤੇ ਇੱਕ ਜਿਹੜੀ ਪੈਰਾਂ ਦੀ ਥੋੜੀ ਜਿਹੀ ਕਮੀ ਰਹਿ ਗਈ ਸੀ ਵਾਈਟ ਹੋਣ ਦਾ। ਲਓ ਜੀ, ਦਸ ਕਿਲੋ ਸੱਜਣੋ ਦੁੱਧ ਬਾਈ ਨੇ ਦੱਸਿਆ। ਕੱਟਾ ਮਗਰ ਆ ਗਿਆ ਮੇਲ ਕਾਫ।
ਲੈ ਜੀ। ਤੇ ਬਾਈ ਜੀ ਦੀ ਕੀਮਤ?
ਇਹਦੀ ਕੀਮਤ ਸੱਤਰ ਹਜ਼ਾਰ ਰੁਪਈਆ ਤੇ ਛਿਆਹਠ ਹਜ਼ਾਰ ਰੁਪਈਏ ਦੀ ਲੈ ਦੇ ਤੇ ਮਾਨਤਾਨ ਹੋ ਜਾਊਗਾ ਜੀ।
ਜੀ ਛਿਆਹਠ ਹਜ਼ਾਰ ਦੀ ਕਰ ਦਿਓ।
ਹਾਂਜੀ
ਠੀਕ ਹੈ ਜੀ। ਤੀਜੇ ਨੰਬਰ ਤੇ ਗਾਂ ਆ ਗਈ ਹੈ ਨਾ ਕ੍ਰੋਸ।
ਹਾਂਜੀ
ਇਹ ਬਾਈ ਜੀ ਬਿਨਾਂ ਬੱਚੇ ਤੋਂ?
ਹਾਂਜੀ, ਇਹ ਬਿਨਾਂ ਬੱਚੇ ਤੋਂ ਆ ਤੇ ਇਹਨੂੰ ਦਸ ਦਿਨ ਹੋ ਗਏ ਆ ਟੀਕਾ ਭਰਾਏ ਨੂੰ।
ਹੂੰ ਠੀਕ ਆ। ਲਓ ਸੱਜਣੋ, ਠੀਕ ਆ ਜੀ।
ਸੱਤ ਕਿਲੋ ਦੁੱਧ ਇਹਦੇ ਥੱਲੇ।
ਦਸ ਕਿਲੋ, ਦਸ ਕੁ ਦਿਨ ਹੋ ਗਏ ਆ ਸੀਮਨ ਭਰੀ ਗਿਆ ਇਹਨੂੰ ਤੇ ਦੁੱਧ ਸੱਤ ਕਿਲੋ।
ਹਾਂਜੀ ਹਾਂਜੀ
ਠੀਕ ਹੈ। ਚੋਣ ਤੁਸੀਂ ਵੇਖ ਹੀ ਸਕਦੇ, ਚੋਣ ਚੰਗੀ ਹੋਊਗੀ। ਥਾਂ ਜਿਹੜਾ ਨੋਕ ਵਾਲਾ ਲੱਗਾ, ਬੱਚਿਆਂ ਦਾ ਸਪੇਅਰ ਹੋਇਆ ਜੀ। ਲਓ ਜੀ। ਤੇ ਬਾਈ ਜੀ ਦੀ ਕੀਮਤ
ਇਹਦੀ ਕੀਮਤ ਚੌਦਾਂ ਹਜ਼ਾਰ ਰੁਪਈਆ ਤੇ ਬਾਰਾਂ ਹਜ਼ਾਰ ਰੁਪਈਏ ਦੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਕਰ ਦਿਓ ਬਾਈ ਜੀ।
ਹਾਂਜੀ।
ਸੱਜਣੋ, ਬਾਰਾਂ ਹਜ਼ਾਰ ਦੀ ਜੈਸ ਨੂੰ ਕਿਹਾ ਬਾਈ ਨੇ, ਹੋਰ ਵੀ ਘਰ ਆਇਆਂ ਦਾ ਮਾਣ ਪਿਆਰ ਹੋ ਜਾਊਗਾ। ਬਾਕੀ ਇੱਕ ਨਾ ਫੋਨ ਜ਼ਰੂਰ ਲਾਇਓ। ਠੀਕ ਹੈ ਜੀ। ਪਸ਼ੂ ਚੰਗੇ ਆ, ਰੇਟ ਵੀ ਜਾਇਜ਼ ਕੀਤੇ ਆ ਤੇ ਡਿਟੇਲ ਸਾਰੀ ਸਮਝਾਤੀ ਆ। ਸਤਿ ਸ਼੍ਰੀ ਅਕਾਲ ਜੀ।